ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਤੁਹਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਆਪਣਾ?
ਭੋਲਾ ਸਿੰਘ ਜੀ।
ਠੀਕ ਹੈ। ਤੇ ਬਾਈ ਘਰ ਦਾ, ਯਾਨੀ ਕਿ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦੇ ਪਸ਼ੂ ਆ, ਡੇਅਰੀ ਫਾਰਮ ਦਾ ਕੰਮ ਆ ਬਾਈ ਦਾ। ਤੇ ਕੀ ਡਿਟੇਲ ਆ ਬਾਈ ਭੋਲੇ ਦੀ?
ਬਾਈ ਜੀ ਤੀਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ। ਤੇ ਦੂਜੇ ਸੂਏ ਰਿਕਾਰਡ?
ਦੂਜੇ ਸੂਏ ਜੀ ਇਹਨੇ 16-17 ਕਿਲੋ ਦੁੱਧ ਦਿੱਤਾ ਜੀ।
16-17 ਕਿਲੋ।
ਹਾਂਜੀ ਹਾਂਜੀ।
ਠੀਕ ਹੈ। ਤੇ
1 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਯਾਨੀ ਕਿ ਹਜੇ ਆਪਣੇ ਕੱਚੀ ਆ 5-7 ਦਿਨਾਂ ਦੀ?
ਹਾਂਜੀ ਹਾਂਜੀ ਹਾਂਜੀ।
5-7 ਦਿਨਾਂ ਦੀ ਬਈ ਹਜੇ ਕੱਚੀ ਆ, ਘਰ ਦੀ ਵਹਿੜ ਆ ਬਾਈ ਦੇ। ਦੂਜੇ ਸੂਏ 16 ਲੀਟਰ ਦੁੱਧ ਦਿੱਤਾ ਸੀ ਨਾ?
ਹਾਂਜੀ ਹਾਂਜੀ।
ਦੂਜੇ ਸੂਏ 16 ਲੀਟਰ ਦੁੱਧ ਦਿੱਤਾ ਸੀ। ਥਣ ਥੁਣ ਦੀ ਬਈ ਸਾਫ ਆ, ਕੋਈ ਭੋਰਾ ਫੋੜ ਚਾਂਗ ਨਹੀਂ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਸਾਹੀਵਾਲ ਚ ਪੈਂਦੀ ਆ, ਬਾਕੀ ਬਈ ਗਰਮੀ ਗੁਰਮੀ ਚ ਚੰਗੀ ਰਹਿੰਦੀ ਆ ਵਹਿੜ, ਫੈਟ ਫੂਟ ਚੰਗੀ ਆਉਂਦੀ ਆ ਵਹਿੜ ਦੀ। ਬਾਕੀ ਤੁਹਾਨੂੰ ਤੋਰਾ ਵਿਖਾ ਦਿੰਦੇ ਆ, ਤੁਰਦੇ ਤੁਹਾਨੂੰ ਹਵਾਨਾ ਦਿਸ ਜਾਣਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਜਿਸ ਹਿਸਾਬ ਨਾਲ ਥਣ ਆ ਉਸ ਹਿਸਾਬ ਨਾਲ ਬਈ ਧਾਰ ਦੀ ਵੀ ਪੋਲੀ ਹੋਊਗੀ।
ਸੀਲ ਠੰਡੀ ਪੂਰੀ ਆ ਬਾਈ।
ਠੀਕ ਹੈ ਜੀ। ਤੇ ਬਾਈ ਕਿੰਨਵੇਂ ਸੂਏ ਸੂਣਾ ਇਹਨੇ ਐਤਕੀ?
ਤੀਜੇ ਸੂਏ ਸੂਣਾ ਬਾਈ।
ਤੀਜੇ ਸੂਏ ਸੂਣਾ ਬਾਈ ਹਜੇ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਤੁਹਾਨੂੰ ਬਈ ਹਵਾਨਾ ਦੇਖ ਸਕਦੇ ਆ, ਹਜੇ ਬਈ ਹਵਾਨੇ ਦੇ ਵਿੱਚ ਵਾਲ ਢਿੱਲਾਂ ਪੂਰੀਆਂ ਪਈਆਂ, ਹਜੇ ਤਿਆਰ ਹੋਣਾਗਾ, ਉਹ ਤਿਆਰ ਹੋਣਾ ਕਰਮ ਵਾਲੀ ਨੇ ਜਮਾਂ ਭਰ ਜਾਣਾ ਲੇਵਾ ਮਗਰੋਂ। ਬਾਕੀ ਊਂ ਠੰਡੀ ਸੀਲ ਬਾਈ ਪੂਰੀ ਆ।
ਹਾਂਜੀ ਹਾਂਜੀ।
ਇਹ ਵਹਿੜਾਂ ਬਾਈ ਠੰਡੀਆਂ ਸੀਲਾਂ ਹੁੰਦੀਆਂ ਹੀ ਇਹ ਨਸਲਾਂ ਵਾਲੀਆਂ। ਬਾਕੀ ਦੁੱਧ ਬਾਈ ਫੈਟ ਫੂਟ ਕਿੰਨੀ ਆਉਂਦੀ ਹੈ?
ਉਹ ਵੀ ਫੈਟ ਮੱਝਾਂ ਵਰਗਾ ਦੁੱਧ ਹੈ ਜੀ, 6.5 7 ਵਾਂਗੂ ਫੈਟ ਆਉਂਦੀ ਹੈ।
ਠੀਕ ਹੈ ਜੀ, ਠੀਕ। ਬਾਕੀ ਵੀ ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਹੋ। ਬਾਈ ਆਪਦਾ ਫੋਨ ਨੰਬਰ ਤੇ ਆਪਣੇ ਘਰ ਦਾ ਐਡਰੈਸ ਦੱਸ ਦਿਓ।
ਹਾਂਜੀ, ਘਰ ਆਪਣਾ ਰਹੇ ਨੇ ਤਾਬਾ ਪੱਤੀ ਚ, ਨੇੜੇ ਧਰਮਸ਼ਾਲਾ ਵੀ ਕੋਲ ਹੀ ਆ ਤਾਬਾ ਪੱਤੀ ਦੀ।
ਠੀਕ ਹੈ ਜੀ। ਹਾਂਜੀ।
ਤੇ ਯਾਨੀ ਕਿ ਇਹਦਾ ਰੇਟ ਹੈਗਾ ਜੀ 65,000 ਰੁਪਿਆ।
ਮੁੱਲ ਯਾਨੀ ਕਿ 65,000 ਰੁਪਏ।
ਹਾਂਜੀ ਹਾਂਜੀ।
ਠੀਕ ਹੈ। ਤੇ ਫੋਨ ਨੰਬਰ?
94171 ਜੀ।
ਹਾਂਜੀ।
97194।
ਠੀਕ ਹੈ। ਮੁੱਲ ਬਾਈ 65,000 ਰੁਪਏ ਕੀਤਾ, ਮੌਕੇ ਤੇ ਮਾਣ ਤਾਨ ਹੋ ਜੂਗੀ?
ਹਾਂਜੀ ਹਾਂਜੀ, ਕਰ ਦਾਂਗੇ ਥੋੜਾ।
ਮੁੱਲ ਬਾਈ 65,000 ਕੀਤਾ, ਮੌਕੇ ਤੇ ਆਏ ਗਏ ਦਾ ਮਾਣ ਤਾਨ ਹੋ ਜਾਊਗਾ। ਬਾਕੀ ਬਈ ਵੈੜ ਸੋਹਣੀ ਆ, ਥਣ ਥੁਣ ਵੀ ਬਹੁਤ ਸੋਹਣਾ ਲੱਗਿਆ, ਜਿਸ ਹਿਸਾਬ ਨਾਲ ਥਣਾਂ ਚਵਾਈ ਦੀ ਵੀ ਪੋਲੀ ਹੋਊਗੀ। ਤੇ 15 ਲੀਟਰ ਦੂਜੇ ਸੂਏ ਦਾ ਸੀ, ਤੀਜੇ ਸੂਏ ਸੂਣਾ ਹਜੇ ਬਾਈ, ਹਫ਼ਤੇ ਦੀ ਕੱਚੀ ਆ। ਬਾਕੀ ਤੁਸੀਂ ਆਪ ਆ ਕੇ ਗੱਲਬਾਤ ਕਰ ਲੈਣੀ, ਜੇ ਸਾਥੋਂ ਕੋਈ ਦੱਸਣਾ ਨਹੀਂ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ। ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ ਥੱਲੇ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰਦਿਆ ਕਰੋ ਬਈ, ਇੰਨਾ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਵੀ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।